ਦੇਵੋ ਕੱਢ ਪਖੰਡ ਧਰਮ ਚੋਂ, ਧਰਮ 'ਚ ਕੁਝ ਵੀ ਬਚਦਾ ਨਹੀਂ। ਧਰਮ ਕੱਢ ਦਿਓ ਸਿਆਸਤ ਵਿੱਚੋਂ, ਕੁਝ ਨਾ ਬਚੀ ਸਿਆਸਤ ਵਿੱਚ। ਇਹਨਾਂ ਦੋ ਕੁ ਲਾਈਨਾਂ ਦੇ ਵਿੱਚ ਇੱਕ ਕਵੀ ਨੇ ਆ ਜਿਹੜਾ ਕਿਸ ਤਰੀਕੇ ਦੇ ਨਾਲ ਸਾਡੇ ਜੋ ਸਿਆਸਤ ਆ, ਜੋ ਸਾਡੇ ਰਾਜਨੀਤੀ ਆ, ਉਸ ਦਾ ਜਿਹੜਾ ਉਸ ਦੇ ਉੱਤੇ ਆ ਜਿਹੜੀ ਧਾਰਮਿਕ ਪੁੱਠ ਚਾੜ੍ਹੀ ਜਾ ਰਹੀ ਹੈਗੀ ਆ, ਉਸ ਨੂੰ ਆ ਜਿਹੜਾ ਇਹਨਾਂ ਦੋ ਕੁ ਲਾਈਨਾਂ ਦੇ ਵਿੱਚ ਸਮੇਟ ਕੇ ਰੱਖ ਦਿੱਤਾ। ਪਰ ਹਜੇ ਪਿਛਲੇ ਦਿਨੀਂ ਹੀ ਰਵੀਸ਼ ਕੁਮਾਰ ਵੱਲੋਂ ਵੀ ਆ ਜਿਹੜੀ ਇੱਕ ਰਿਪੋਰਟ ਆ ਜਿਹੜੀ YouTube ਦੇ ਉੱਤੇ ਪ੍ਰਕਾਸ਼ਿਤ ਕੀਤੀ ਗਈ, ਜਿਸ ਰਿਪੋਰਟ ਦੇ ਵਿੱਚ ਉਹਨਾਂ ਨੇ ਵਿਸਥਾਰ ਸਹਿਤ ਇਹ ਗੱਲ ਆ ਜਿਹੜੀ ਉਹ ਪੇਸ਼ ਕੀਤੀ, ਇਸ ਗੱਲ ਦੀ ਪੇਸ਼ਕਾਰੀ ਕੀਤੀ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਲਗਾਤਾਰ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਧਰਮ ਨੂੰ ਆਧਾਰ ਬਣਾ ਕੇ ਜਿਹੜਾ ਉਹ ਰਾਜਨੀਤੀ ਕਰ ਰਹੀਆਂ ਹੈਗੀਆਂ। ਇਸ ਦੇ ਤੌਰ ਦੇ ਉੱਤੇ ਆ ਜਿਹੜਾ ਉਹਨਾਂ ਨੇ ਮੋਦੀ ਸਰਕਾਰ ਨੇ ਲਗਾਤਾਰ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਰਾਮ ਮੰਦਿਰ ਦੇ ਮੁੱਦੇ ਨੂੰ ਉਭਾਰ ਕੇ ਆ ਜਿਹੜਾ ਹਿੰਦੂ ਵੋਟ ਨੂੰ ਆ ਜਿਹੜਾ ਆਪਦੇ ਹੱਥ ਹੇਠ ਕੀਤਾ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਿਹੜਾ ਕਿਸ ਤਰੀਕੇ ਦੇ ਨਾਲ ਕਦੇ ਵਿਸ਼ਨੂੰ ਅਪ- ਅਵਤਾਰ ਆ ਜਿਹੜੇ ਬਣਾ ਕੇ ਦਿਖਾਏ ਜਾ ਰਹੇ ਹੈਗੇ, ਕਦੇ ਰਾਮ ਅਵਤਾਰ ਬਣਾ ਕੇ ਦਿਖਾਏ ਜਾ ਰਹੇ ਹੈਗੇ ਆ, ਕਦੇ ਸ਼ਿਵ ਅਵਤਾਰ ਬਣਾ ਕੇ ਦਿਖਾਏ ਜਾ ਰਹੇ ਹੈਗੇ। ਇਸ ਦੇ ਉੱਤੇ ਉਹਨਾਂ ਨੇ ਵਿਸਥਾਰ ਸਹਿਤ ਆ ਜਿਹੜੀ ਉਹ ਚਰਚਾ ਕੀਤੀ ਹੈਗੀ ਆ। ਉਮੀਦ ਕਰਦੇ ਆ ਅਠਾਈ ਮਿੰਟ ਤੇ ਪੰਜ ਸਕਿੰਟ ਦੀ ਇਹ ਰਿਪੋਰਟ ਦੇ ਵੱਲ ਆ ਜਿਹੜਾ ਕਦੇ ਨਾ ਕਦੇ ਤੁਸੀਂ ਵੀ ਆ ਜਿਹੜੇ ਉਹ ਧਿਆਨ ਲਾਜ਼ਮੀ ਮਾਰੋਗੇ ਤੇ ਤੁਹਾਡਾ ਧਿਆਨ ਮਾਰਨਾ ਜਿਹੜਾ ਉਹ ਲਾਜ਼ਮੀ ਹੋ ਜਾਂਦਾ ਜੇਕਰ ਤੁਸੀਂ ਇਸ ਭਾਰਤ ਦੇ ਨਾਗਰਿਕ ਹੋ। ਤੇ ਦੂਸਰੀ ਗੱਲ ਇਹ ਵੀ ਹੈਗੀ ਆ ਕਿ ਉਹਨਾਂ ਨੇ ਸਿਰਫ ਸਿਰਫ ਮੋਦੀ ਸਰਕਾਰ ਨੂੰ ਹੀ ਆ ਜਿਹੜਾ ਟਾਰਗੇਟ ਨਹੀਂ ਕੀਤਾ ਆਪਣੀ ਵੀਡੀਓ ਦੇ ਵਿੱਚ, ਸਗੋਂ ਨਾਲ ਹੀ ਆ ਜਿਹੜਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਆ ਜਿਹੜਾ ਉਸਨੇ ਆ ਜਿਹੜਾ ਉਹ ਟਾਰਗੇਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਪਿਛਲੇ ਦਿਨੀਂ ਆ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਸੁੰਦਰ ਕਾਂਡ ਪਾਠ ਦੇ ਆ ਜਿਹੜੇ ਉਹ ਵਿਸ਼ੇਸ਼ ਪ੍ਰੋਗਰਾਮ ਕਰਵਾਏ। ਕਿਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਆ ਜਿਹੜਾ ਮੋਦੀ ਆ ਲਗਾਤਾਰ ਮੰਦਰਾਂ ਦੇ ਦੌਰੇ ਕਰ ਰਿਹਾ, ਉਸੇ ਤਰੀਕੇ ਦੇ ਨਾਲ ਲਗਾਤਾਰ ਅਰਵਿੰਦ ਕੇਜਰੀਵਾਲ ਜੀ ਵੀ ਆ ਜਿਹੜੇ ਉਸੇ ਤਰੀਕੇ ਨਾਲ ਦੌਰੇ ਕਰ ਰਹੇ ਹੈਗੇ ਤੇ ਨਾਲ ਹੀ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਫੋਟੋਆਂ ਜਿਹੜੇ ਉਹ ਅਪਲੋਡ ਕਰ ਰਹੇ ਹੈਗੇ। ਉਹ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਦੀ ਰਾਜਨੀਤੀ ਆ ਜਿਹੜੀ ਮੋਦੀ ਸਰਕਾਰ ਕਰ ਰਹੀ ਹੈਗੀ ਆ, ਉਸੇ ਰਸਤੇ ਦੇ ਉੱਤੇ ਹੈ ਜਿਹੜਾ ਕੇਜਰੀਵਾਲ ਸਰਕਾਰ ਆ ਜਿਹੜੀ ਉਹ ਚੱਲ ਰਹੀ ਹੈਗੀ ਆ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਕਿਸੇ ਟਾਈਮ ਭਾਰਤ ਦੀ ਸਿਆਸਤ ਦੇ ਵਿੱਚ ਸਿਰਫ ਤੇ ਸਿਰਫ ਲੋਕਾਂ ਦੇ ਮੰਗਾਂ, ਮਸਲੇ ਅਤੇ ਸਿਧਾਂਤਾਂ ਨੂੰ ਆ ਜਿਹੜੀ ਵਿਸ਼ੇਸ਼ ਮਹੱਤਤਾ ਦਿੱਤੀ ਜਾਂਦੀ ਸੀਗੀ, ਪਰ ਅਜੋਕੇ ਸਮੇਂ ਦੇ ਵਿੱਚ ਸਿਧਾਂਤਾਂ ਦੀ ਬਜਾਏ ਸਿਰਫ ਤੇ ਸਿਰਫ ਧਰਮ ਦੀ ਸਿਆਸਤ ਨੂੰ ਆ ਜਿਹੜੀ ਉਹ ਮਹੱਤਤਾ ਦਿੱਤੀ ਜਾਣ ਲੱਗ ਗਈ ਹੈਗੀ। ਭਾਵੇਂ ਮੋਦੀ ਸਰਕਾਰ ਲਗਾਤਾਰ ਆਪਣੇ ਹਿੰਦੂਤਵੀ ਫਾਸ਼ੀਵਾਦੀ ਏਜੰਡੇ ਦੇ ਤਹਿਤ ਅੱਗੇ ਵਧ ਰਹੀ ਹੈਗੀ ਆ ਤੇ ਇਸ ਦੀ ਚਾਲ ਵੀ ਆ ਜਿਹੜੀ ਉਹ ਬਹੁਤ ਜ਼ਿਆਦਾ ਫਾਸਟ ਹੈਗੀ ਆ।
ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਪੰਜ ਵਿਧਾਨ ਸਭਾਵਾਂ ਦੀਆਂ ਜੋ ਚੋਣਾਂ ਹੋਈਆਂ, ਉਹਨਾਂ ਪੰਜ ਵਿਧਾਨ ਸਭਾਵਾਂ ਦੀਆਂ ਚੋਣਾਂ ਦੇ ਵਿੱਚ ਵੀ ਆ ਜਿਹੜਾ ਉਹਨਾਂ ਚੋਂ ਤਿੰਨਾਂ ਰਾਜਾਂ ਦੇ ਵਿੱਚੋਂ ਆ ਮੋਦੀ ਸਰਕਾਰ ਆ ਜਿਹੜੀ ਉਹ ਜਿੱਤ ਗਈ ਸੀਗੀ। ਇਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰ-ਵਾਰ ਇਹ ਦਾਅਵਾ ਕਰ ਰਹੇ ਹੈਗੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਿਰੋਧੀ ਧਿਰ ਸੀਗੀ ਉਹ ਵਿਰੋਧੀ ਧਿਰ ਹੀ ਰਹੇਗੀ, ਮਤਲਬ ਰਾਜ ਆ ਜਿਹੜਾ ਉਹ ਅਸੀਂ ਹੀ ਕਰਾਂਗੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਭਾਰਤ ਨੂੰ ਆ ਜਿਹੜਾ ਅਸੀਂ ਤਿੰਨ ਵਿਕਸਿਤ ਅਰਥ ਵਿਵਸਥਾ ਵਾਲੇ ਦੇਸ਼ਾਂ ਦੇ ਵਿੱਚ ਆ ਜਿਹੜਾ ਉਹ ਸ਼ਾਮਲ ਕਰ ਦੇਣਾ ਹੈਗਾ। ਪਰ ਇਸ ਦੇ ਉੱਤੇ ਪਲਟਵਾਰ ਕਰਦਿਆਂ ਹੋਇਆਂ ਭਾਰਤੀ ਰਿਜ਼ਰਵ ਬੈਂਕ ਦੇ ਸਾਬਕਾ ਗਵਰਨਰ ਰਘੂਰਾਮ ਰਾਜਨ ਨੇ ਵੀ ਇਸ ਦੇ ਉੱਤੇ ਪਲਟਵਾਰ ਕਰਦਿਆਂ ਹੋਇਆਂ ਕਿਹਾ ਹੈਗਾ ਕਿ ਜਿੰਨਾ ਚਿਰ ਇੱਥੇ ਭੁੱਖਮਰੀ, ਬੇਰੁਜ਼ਗਾਰੀ ਜਿਹੀਆਂ ਅਲਾਮਤਾਂ ਹੈਗੀਆਂ, ਭਾਰਤ ਕਦੇ ਵੀ ਹੈ ਜਿਹੜੀ ਉਹ ਤੀਸਰੀ ਅਰਥ ਵਿਵਸਥਾ ਜਿਹੜੀ ਉਹ ਬਣ ਨਹੀਂ ਸਕਦਾ ਗਾ। ਇਹ ਸਾਰੇ ਦੇ ਸਾਰੇ ਦਾਅਵੇ ਆ ਜਿਹੜੇ ਉਹ ਥੋਥੇ ਹੈਗੇ ਆ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਦੇ ਦੌਰਾਨ ਆ ਜਿਹੜਾ ਆਰ ਐਸ ਐਸ ਤੇ ਭਾਜਪਾ ਨੇ ਜੋ ਜੋ ਆਪਣੇ ਏਜੰਡੇ ਲੈ ਕੇ ਇਹ ਚੱਲੇ ਸੀਗੇ, ਉਹਨਾਂ ਦੇ ਉੱਤੇ ਆ ਜਿਹੜਾ ਇਹਨਾਂ ਨੇ ਜਿੱਤ ਹਾਸਲ ਕੀਤੀ ਆ ਹੁਣ ਤੀਕ। ਕਿਉਂਕਿ ਜ ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਕਿ ਇਸ ਸਰਕਾਰ ਨੇ ਆ ਜੋ ਬਾਬਰੀ ਮਸਜਿਦ ਢਾਈ ਸੀਗੀ, ਉਸ ਦੇ ਥਾਂ ਦੇ ਉੱਤੇ ਆ ਜਿਹੜਾ ਰਾਮ ਮੰਦਿਰ ਦਾ ਨਿਰਮਾਣ ਕਰਵਾ ਦਿੱਤਾ। ਦੂਸਰਾ ਇਹਨਾਂ ਦਾ ਏਜੰਡਾ ਇਹ ਸੀਗਾ ਕਿ ਇੱਥੇ ਆ ਜਿਹੜਾ ਇੱਕਸਾਰ ਸਿਵਲ ਕੋਡ ਆ ਜਿਹੜਾ ਉਹ ਲਾਗੂ ਹੋਣਾ ਚਾਹੀਦਾ। ਤਿੰਨ ਤਲਾਕ ਵਾਲਾ ਕਾਨੂੰਨ ਵੀ ਆ ਜਿਹੜਾ ਇਹਨਾਂ ਨੇ ਧੱਕੇ ਦੇ ਨਾਲ ਮੁਸਲਿਮ ਕਮਿਊਨਿਟੀ ਦੇ ਉੱਤੇ ਮੜ੍ਹਿਆ। ਇਸ ਤੋਂ ਇਲਾਵਾ ਸੀ ਈ ਏ, ਸੀ ਏ ਏ ਅਤੇ ਐਨ ਆਰ ਸੀ ਵਰਗੇ ਕਾਨੂੰਨ ਆ ਜਿਹੜੇ ਲੈ ਕੇ ਆਏ। ਇਸ ਤੋਂ ਇਲਾਵਾ ਇਹ ਵੀ ਹੈਗਾ ਕਿ ਇਸ ਸਰਕਾਰ ਵੱਲੋਂ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਜੋ ਸਾਡੇ ਭਾਰਤ ਦੇ ਵਿੱਚ ਆਈ ਪੀ ਸੀ, ਸੀ ਆਰ ਪੀ ਸੀ ਅਤੇ ਇੰਡੀਅਨ ਐਵੀਡੈਂਸ ਦੇ ਐਕਟ ਦੇ ਤਹਿਤ ਜੋ ਪਹਿਲਾਂ ਲੋਕਾਂ ਨੂੰ, ਮੁਜਰਮਾਂ ਨੂੰ ਸਜ਼ਾਵਾਂ ਹੁੰਦੀਆਂ ਸੀ, ਜੋ ਜੋ ਉਹਨਾਂ ਦਾ ਪ੍ਰੋਸੀਜਰ ਸੀਗਾ, ਉਹਨਾਂ ਦੀ ਥਾਂ ਦੇ ਉੱਤੇ ਆਪਣੇ ਵੱਖਰੇ ਤਿੰਨ ਨਵੇਂ ਕਾਨੂੰਨ ਆ ਜਿਹੜੀ ਉਹ ਲੈ ਕੇ ਆ ਗਈ ਆ। ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਅਮਿਤ ਸ਼ਾਹ ਵਰਗੇ ਇਹ ਗੱਲ ਆਖ ਰਹੇ ਹੈਗੇ ਆ ਕਿ ਭਾਈ ਇਹਨਾਂ ਕਾਨੂੰਨਾਂ ਦੇ ਨਾਲ ਆ ਜਿਹੜਾ ਸਾਰੇ ਲੋਕਾਂ ਨੂੰ ਨਿਆਂ ਮਿਲੂਗਾ, ਪਰ ਕਿਤੇ ਨਾ ਕਿਤੇ ਇਸ ਦੇ ਨਾਲ ਆ ਜਿਹੜਾ ਜਿਨ ਜਿਹੜੇ ਲੋਕ ਗਰੀਬਾਂ ਦੀ ਆਵਾਜ਼ ਬੁਲੰਦ ਕਰ ਰਹੇ ਹੈਗੇ ਆ, ਉਹਨਾਂ ਨੂੰ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੋਸ਼ੀ ਠਹਿਰਾ ਕੇ, ਕਿਉਂਕਿ ਇਸ ਤਰ੍ਹਾਂ ਦੀਆਂ ਮੱਦਾਂ ਜਿਹੜੀਆਂ ਕਾਨੂੰਨਾਂ ਦੇ ਵਿੱਚ ਲੈ ਕੇ ਆ ਆਈਆਂ ਜਾ ਰਹੀਆਂ ਹੈਗੀਆਂ, ਜਿੱਥੇ ਪਹਿਲਾਂ ਦੇ ਦੇ ਕਾਨੂੰਨ ਦੇ ਵਿੱਚ ਆ ਜਿਹੜਾ ਉਹ ਰਾਜ ਧਰੋਹ ਸ਼ਬਦ ਵਰਤਿਆ ਸੀਗਾ, ਹੁਣ ਵਾਲੇ ਕਾਨੂੰਨ ਦੇ ਵਿੱਚ ਜਿਹੜਾ ਉਹ ਦੇਸ਼ ਧਰੋਹ ਵਰਗੇ ਜਿਹੜੇ ਸ਼ਬਦਾਂ ਦੀ ਜਿਹੜਾ ਉਹ ਇਸਤੇਮਾਲ ਕੀਤਾ ਗਿਆ ਹੈਗਾ, ਤੇ ਇਹਨਾਂ ਦੀ ਸਜ਼ਾ ਜਿਹੜੀ ਆ ਉਹ ਕਿਤੇ ਨਾ ਕਿਤੇ ਮੌਤ ਦੀ ਵੀ ਆ ਜਿਹੜੀ ਉਹ ਸਜ਼ਾ ਹੋ ਸਕਦੀ ਹੈਗੀ ਆ। ਤੇ ਨਾਲ ਹੀ ਇਹ ਵੀ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਰਕਾਰ ਆ ਜਿਹੜੀ ਇਹਨਾਂ ਕਾਨੂੰਨਾਂ ਨੂੰ ਆ ਜਿਹੜਾ ਉਹ ਲਾਗੂ ਕਰਨ ਦੇ ਲਈ ਵੀ ਪੱਬਾਂ ਭਾਰ ਆ ਜਿਹੜੀ ਉਹ ਹੋਈ ਬੈਠੀ ਹੈਗੀ ਆ।
ਅਤੇ ਇਹਨਾਂ ਕਾਨੂੰਨਾਂ ਦੇ ਤਹਿਤ ਜੋ ਵੀ ਲੋਕ ਲੋਕਾਂ ਦੀ ਆਵਾਜ਼ ਬੁਲੰਦ ਕਰਨਗੇ, ਉਹਨਾਂ ਦੇ ਉੱਤੇ ਵੀ ਜਿਹੜਾ ਦੇਸ਼ ਧਰੋਹ ਦੇ ਜਿਹੜੇ ਪਰਚੇ ਆ ਜਿਹੜੇ ਉਹ ਕੀਤੇ ਜਾ ਸਕਦੇ ਆ। ਜੇਕਰ ਤੁਸੀਂ ਵਿਸ਼ੇਸ਼ ਖਿੱਤੇ ਦੇ ਵਿੱਚ ਆਪਣੇ ਭਾਈਚਾਰੇ ਦੀ ਆਵਾਜ਼ ਬੁਲੰਦ ਕਰਦੇ ਹੋ ਤਾਂ ਵੀ ਇਹ ਕਹਿ ਦਿੱਤਾ ਜਾਊਗਾ ਕਿ ਇਹ ਸਾਡੇ ਦੇਸ਼ ਦੀ ਅਖੰਡਤਾ ਦੇ ਉੱਤੇ ਪ੍ਰਹਾਰ ਹੈਗਾ। ਜੇਕਰ ਤੁਸੀਂ ਆਪਣੇ ਵਿਸ਼ੇਸ਼ ਰਾਜ ਦੇ ਵਿੱਚ ਰਹਿੰਦੇ ਹੋ ਤੇ ਆਪਦੇ ਵਿਸ਼ੇਸ਼ ਧਰਮ ਦੀ ਗੱਲ ਕਰਦੇ ਹੋ, ਫੇਰ ਵੀ ਆ ਜਿਹੜਾ ਤੁਹਾਨੂੰ ਇਹ ਕਹਿ ਦਿੱਤਾ ਜਾਊਗਾ ਕਿ ਦੇਸ਼ ਦੀ ਅਖੰਡਤਾ, ਪ੍ਰਭੂਸੱਤਾ ਦੇ ਲਈ ਆ ਜਿਹੜੇ ਇਹ ਖਤਰੇ ਆ ਜਿਹੜੇ ਪੈਦਾ ਕਰ ਰਹੇ ਹੈਗੇ, ਤੇ ਉਹਨਾਂ ਦੇ ਉੱਤੇ ਜਿਹੜੇ ਦੇਸ਼ ਧਰੋਹ ਵਰਗੇ ਖਤਰਨਾਕ ਕਾਨੂੰਨ ਆ ਜਿਹੜੇ ਉਹ ਮੜ੍ਹੇ ਜਾ ਸਕਦੇ ਹੈਗੇ ਆ। ਇੰਨਾ ਹੀ ਨਹੀਂ ਗਾ, ਸਾਡੇ ਭਾਰਤ ਦੇ ਵਿੱਚ ਰਹਿ ਰਹੀ ਦਲਿਤ ਕਮਿਊਨਿਟੀ ਦੇ ਲਈ ਵੀ ਸਭ ਤੋਂ ਵੱਡਾ ਖਤਰਾ ਜਿਹੜਾ ਉਹ ਬਣਿਆ ਹੋਇਆ, ਕਿਉਂਕਿ ਆਰ ਐਸ ਐਸ ਆ ਜਿਹੜੀ ਇਹ ਕਦੇ ਵੀ ਨਹੀਂ ਚਾਹੁੰਦੀ ਗੀ ਕਿ ਜੋ ਦਲਿਤਾਂ ਨੂੰ ਮਾਨ ਸਨਮਾਨ ਮਿਲਿਆ ਹੋਇਆ ਹੈਗਾ ਉਹ ਆ ਜਿਹੜਾ ਬਰਕਰਾਰ ਰਵੇ, ਤੇ ਲਗਾਤਾਰ ਇੱਥੇ ਮਨੂ ਸਮ੍ਰਿਤੀ ਨੂੰ ਲਾਗੂ ਕਰਨ ਦੀ ਜਿਹੜੀ ਉਹ ਕਵਾਇਦ ਆ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਹੈਗੀ ਆ। ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਆਰ ਐਸ ਐਸ ਆਗੂਆਂ ਦੇ ਬਿਆਨ ਆ ਰਹੇ ਆ, ਇਹ ਬਿਆਨ ਇਹਨਾਂ ਦੇ ਦਲਿਤ ਵਿਰੋਧੀ ਰੁੱਖ ਨੂੰ ਬੇਪਰਦ ਕਰਦਾ ਹੈ। ਆਪਣੇ ਇੱਕ ਤਾਜ਼ਾ ਬਿਆਨ ਦੇ ਵਿੱਚ ਆਰ ਐਸ ਐਸ ਨੇਤਾ ਮੋਹਨ ਭਾਗਵਤ ਨੇ ਕਿਹਾ ਕਿ ਕਮਜ਼ੋਰ ਵਰਗਾਂ ਨੂੰ ਪਹਿਚਾਨਣਾ, ਉਹਨਾਂ ਦੀ ਮਾਲੀ ਮਦਦ ਕਰਨਾ ਅਤੇ ਉਹਨਾਂ ਦਾ ਸਮਾਜਿਕ ਪੱਧਰ ਉੱਚਾ ਕਰਨਾ ਬੈਂਕਾਂ ਦਾ ਕੰਮ ਹੈ। ਅਰਥ ਸਾਫ਼ ਹੈ ਕਿ ਮਨੂ ਸਮ੍ਰਿਤੀ ਅਨੁਸਾਰ ਦਲਿਤਾਂ ਅਤੇ ਦਮਤਾਂ ਨੂੰ ਜਾਤ ਪਾਤ ਦੇ ਬੰਧਨਾਂ ਵਿੱਚ ਬੰਨ੍ਹ ਕੇ ਰੱਖਿਆ ਜਾਵੇਗਾ। ਬਾਬਾ ਸਾਹਿਬ ਅੰਬੇਦਕਰ ਜੀ ਦੀ ਜਾਤ ਪਾਤ ਦਾ ਨਾਸ਼ ਕਰਨ ਦੀ ਸੇਧ ਸੰਘ ਪਰਿਵਾਰ ਦੇ ਉੱਚ ਜਾਤੀ ਅਭਿਮਾਨ ਨੂੰ ਉੱਕਾ ਹੀ ਮਨਜ਼ੂਰ ਨਹੀਂ ਹੈ। ਬਹੁਗਿਣਤੀ ਧਾਰਮਿਕ ਸਰਦਾਰੀ ਠੋਸਣ, ਚਮਕਾਉਣ ਅਤੇ ਸਥਾਪਿਤ ਕਰਨ ਦਾ ਸਪਸ਼ਟ ਅਰਥ ਧਾਰਮਿਕ ਘੱਟ ਗਿਣਤੀਆਂ, ਖਾਸ ਕਰਕੇ ਮੁਸਲਿਮ ਭਾਈਚਾਰੇ ਅਤੇ ਈਸਾਈ ਭਾਈਚਾਰੇ ਦਾ ਕਰੇੜਾ ਕੱਸਣਾ ਅਤੇ ਉਹਨਾਂ ਨੂੰ ਦੋਮ ਦਰਜੇ ਦੇ ਸ਼ਹਿਰੀ ਬਣਨ ਲਈ ਮਜਬੂਰ ਕਰਨਾ ਹੈ। ਇਸ ਕਰਕੇ ਧਾਰਮਿਕ ਘੱਟ ਗਿਣਤੀਆਂ ਸਮੇਤ ਸਿੱਖ ਭਾਈਚਾਰੇ ਦੇ ਸਿਰ ਤੇ ਇਹ ਖਤਰੇ ਦੀ ਘੰਟੀ ਹੈਗੀ ਆ। ਮਤਲਬ ਧਾਰਮਿਕ ਘੱਟ ਗਿਣਤੀਆਂ ਅਤੇ ਸਿੱਖ ਭਾਈਚਾਰੇ ਦੇ ਸਿਰ ਦੇ ਉੱਤੇ ਹੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤਲਵਾਰ ਲਟਕ ਸਕਦੀ ਹੈ, ਕਿਉਂਕਿ ਇਹੀ ਆ ਜਿਹੜੀਆਂ ਕਮਿਊਨਿਟੀਆਂ ਕਿਤੇ ਨਾ ਕਿਤੇ ਮੋਦੀ ਸਰਕਾਰ ਦੇ ਅਗੇਂਸਟ ਆ ਜਿਹੜਾ ਉਹ ਪ੍ਰਦਰਸ਼ਨ ਕਰਦੀਆਂ, ਤੇ ਅਜੋਕੇ ਸਮੇਂ ਦੇ ਵਿੱਚ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਰਾਜ ਵਿਰੋਧੀ ਜਾਂ ਫਿਰ ਦੇਸ਼ ਵਿਰੋਧੀ ਆ ਜਿਹੜਾ ਉਹ ਗਰਦਾਨ ਦਿੱਤਾ ਜਾਊਗਾ। ਤੇ ਅਜਿਹੇ ਸਮੇਂ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਵੀ ਰੋਹਿਤ ਵੇਮੁਲਾ ਵਰਗੇ ਜਾਂ ਫਿਰ ਹੋਰ ਵੀ ਕਈ ਬੁੱਧੀਜੀਵੀ ਆ ਜਾਂ ਫਿਰ ਬੰਦੀ ਸਿੰਘ ਆ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕ ਜੋ ਸਜ਼ਾਵਾਂ ਕੱਟ ਰਹੇ ਹੈਗੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਆ ਜਿਹੜਾ ਲਗਾਤਾਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਜਿਹੜਾ ਜੇਲ੍ਹਾਂ ਦੇ ਵਿੱਚੋਂ ਬਾਹਰ ਹੀ ਨਾ ਆ ਸਕਣ। ਇੰਨਾ ਹੀ ਨਹੀਂ ਗਾ, ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਕਬੀਲੇ ਵੀ ਰਹਿੰਦੇ ਹੈਗੇ ਆ, ਉਹਨਾਂ ਕਬੀਲਿਆਂ ਨੂੰ ਵੀ ਆ ਜਿਹੜਾ ਲਗਾਤਾਰ ਇਸੇ ਫਾਸ਼ੀਵਾਦੀ ਏਜੰਡੇ ਦੇ ਤਹਿਤ ਆ ਜਿਹੜਾ ਉਹ ਦਮਨ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈਗਾ। ਮਣੀਪੁਰ ਦੇ ਵਿੱਚ ਜੋ ਕੁਕੀ ਭਾਈਚਾਰਾ ਹੈਗਾ ਉਸ ਨੂੰ ਆ ਜਿਹੜਾ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ। ਪਿਛਲੇ ਸਮੇਂ ਦੇ ਦੌਰਾਨ ਅਸੀਂ ਕੁਝ ਕੁ ਖਬਰਾਂ ਵੀ ਆ ਜਿਹੜੀਆਂ ਤੁਹਾਡੇ ਨਾਲ ਕੁਝ ਕੁ ਰਿਪੋਰਟਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਸੀਗੀਆਂ। ਇਸ ਤੋਂ ਇਲਾਵਾ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਵੀ ਆ ਜਿਹੜੀ ਉਹ ਸਾਹਮਣੇ ਆ ਰਹੀ ਹੈਗੀ ਆ ਕਿ ਮੋਦੀ ਸਰਕਾਰ ਆ ਜਿਹੜੀ ਇੱਕ ਚੋਣ ਤੇ ਇੱਕ ਰਾਸ਼ਟਰ ਆ ਜਿਹੜੀ ਉਹ ਬਣਾਉਣ ਜਾ ਰਹੀ ਹੈਗੀ। ਇਸ ਦਾ ਮਤਲਬ ਇਹ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਚੋਣਾਂ ਹੋਣਗੀਆਂ, ਉਹ ਇੱਕੋ ਸਮੇਂ ਵਿੱਚ ਹੋ ਜਾਇਆ ਕਰਨਗੀਆਂ ਤੇ ਅਜਿਹੇ ਸਮੇਂ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਉਹ ਬਹੁਤ ਜ਼ਿਆਦਾ ਘਟ ਜਾਊਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਵੀ ਹੋ ਸਕਦਾ ਹੈਗਾ ਕਿ ਵਿਰੋਧੀ ਧਿਰਾਂ ਜਿਹੜੀਆਂ ਉਹਨਾਂ ਨੂੰ ਕਿਤੇ ਨਾ ਕਿਤੇ ਬਿਲਕੁਲ ਖਤਮ ਹੀ ਕਰ ਦਿੱਤਾ ਜਾਵੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਸੀਗਾ ਕਿ ਭਾਜਪਾ ਦੀ ਇਸੇ ਸਰਕਾਰ ਨੇ ਜਿਹੜਾ ਸੰਸਦ ਦੇ ਵਿੱਚੋਂ ਇੱਕ ਸੌ ਤਰਤਾਲੀ ਦੇ ਕਰੀਬ ਜੋ ਸੰਸਦ ਮੈਂਬਰ ਸੀਗੇ ਉਹਨਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਘਰੇ ਤੋਰ ਦਿੱਤਾ ਸੀਗਾ, ਨਿਲੰਬਿਤ ਕਰ ਦਿੱਤਾ ਸੀਗਾ। ਇਸ ਇੱਕ ਚੋਣ ਦੀ ਵਜ੍ਹਾ ਦੀ ਕਰਕੇ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਦੀਆਂ ਸਰਕਾਰਾਂ, ਖਾਸ ਕਰਕੇ ਪੰਜਾਬ ਦੀ ਆਪ ਸਰਕਾਰ, ਤਾਮਿਲਨਾਡੂ ਵਿੱਚ ਡੀ ਐਮ ਕੇ ਸਰਕਾਰ ਅਤੇ ਕੇਰਲਾ ਦੀ ਕਮਿਊਨਿਸਟ ਸਰਕਾਰ ਦੇ ਫੰਡ ਰੋਕੇ ਜਾ ਰਹੇ ਹਨ। ਗਵਰਨਰ ਹੀ ਖੁਦਾ ਬਣ ਬੈਠੇ ਹਨ। ਇਹ ਕਾਰਵਾਈਆਂ ਸੰਵਿਧਾਨਕ ਫੈਡਰਲਿਜ਼ਮ ਨੂੰ ਵੱਧ ਤੋਂ ਵੱਧ ਕਮਜ਼ੋਰ ਕਰਨ ਦੀ ਹੀ ਕਾਰਵਾਈ ਹੈ। ਭਾਰਤ ਦੇ ਮਿਹਨਤੀ ਲੋਕਾਂ ਸਾਹਮਣੇ ਅਨੇਕਾਂ ਵਿਕਰਾਲ ਸਮੱਸਿਆਵਾਂ ਖੜ੍ਹੀਆਂ ਹਨ। ਕਰਜ਼ਾ, ਗਰੀਬੀ, ਖੁਦਕੁਸ਼ੀਆਂ, ਬੇਰੁਜ਼ਗਾਰੀ ਆਦਿ ਸਮੱਸਿਆਵਾਂ ਕਿਸੇ ਤੋਂ ਲੁਕੀਆਂ ਹੋਈਆਂ ਨਹੀਂ। ਅੱਸੀ ਕਰੋੜ ਲੋਕਾਂ ਨੂੰ ਮੁਫਤ ਜਾਂ ਸਸਤਾ ਰਾਸ਼ਨ ਪ੍ਰਦਾਨ ਕਰਨ ਦਾ ਕੇਂਦਰ ਸਰਕਾਰ ਦਾ ਐਲਾਨ ਇਹਨਾਂ ਮੁਸ਼ਕਲਾਂ ਦੀ ਗਵਾਹੀ ਭਰਦਾ ਹੈ। ਇਸੇ ਕਰਕੇ ਗਰੀਬੀ, ਮੰਦਹਾਲੀ, ਬੇਕਾਰੀ, ਕੁਪੋਸ਼ਣ, ਦਮਨ, ਫੁੱਟ ਪਾਊ ਫਿਰਕੂ ਨੀਤੀਆਂ ਵਿਰੁੱਧ ਸੰਘਰਸ਼ ਲਈ ਇੱਕ ਅਟੱਲ ਲੋੜ ਅਤੇ ਗੰਭੀਰ ਚੁਣੌਤੀ ਹੈ। ਫਾਸ਼ੀ ਦਮਨ, ਧਰਮ ਨਿਰਪੱਖਤਾ ਅਤੇ ਫੈਡਰਲਿਜ਼ਮ ਦੀ ਰਾਖੀ ਲਈ ਵੀ ਇੱਕ ਗੰਭੀਰ ਚੁਣੌਤੀ ਹੈ ਜਿਹੜੀ ਉਹ ਬਣਿਆ ਹੋਇਆ। ਸਿਰਫ ਰਾਸ਼ਟਰੀ ਹੀ ਸਮੱਸਿਆਵਾਂ ਹੀ ਨਹੀਂ, ਸਗੋਂ ਪੰਜਾਬ ਦੇ ਵਿੱਚ ਵੀ ਕਈ ਆ ਜਿਹੜੀਆਂ ਲੋਕਲ ਸਮੱਸਿਆਵਾਂ ਜਿਹੜੀਆਂ ਉਵੇਂ ਦੀਆਂ ਉਵੇਂ ਸਾਡੇ ਅੱਗੇ ਆ ਜਿਹੜਾ ਮੂੰਹ ਅੱਡੀ ਖੜੀਆਂ, ਉਹ ਵੀ ਚੁਣੌਤੀਆਂ ਜਿਹੜੀਆਂ ਸਾਡੇ ਲੋਕਾਂ ਦੇ ਸਾਹਮਣੇ ਆ। ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਪੰਜਾਬ ਆ ਜਿਹੜਾ ਉਹ ਖੇਤੀਬਾੜੀ ਪ੍ਰਧਾਨ ਸੂਬਾ ਹੈਗਾ, ਪਰ ਇੱਥੇ ਸਿਰਫ ਤੇ ਸਿਰਫ ਕਣਕ ਤੇ ਝੋਨੇ ਦੀ ਫਸਲ ਨੂੰ ਹੀ ਆ ਜਿਹੜੀ ਉਹ ਮਹੱਤਤਾ ਦਿੱਤੀ ਜਾ ਰਹੀ ਆ। ਭਾਵੇਂ ਲੰਬੇ ਸਮੇਂ ਤੋਂ ਕਿਸਾਨਾਂ ਦੀ ਇਹ ਡਿਮਾਂਡ ਹੈਗੀ ਆ ਕਿ ਉਹਨਾਂ ਨੂੰ ਬਦਲਵਾਂ ਫਸਲੀ ਚੱਕਰ ਆ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸੈਂਟਰ ਦੀ ਮਿਲੀ ਭੁਗਤ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਜਿਹੜਾ ਕੋਈ ਸਮਾਧਾਨ ਨਹੀਂ ਕੀਤਾ ਜਾ ਰਿਹਾ। ਲਗਾਤਾਰ ਉਹਨਾਂ ਉਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਹਰ ਰੋਜ਼ ਆ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਦੇ ਲਈ ਉਹ ਲੜਾਈ ਲੜ ਰਹੇ ਹੈਗੇ ਆ ਤੇ ਨਾਲ ਹੀ ਆ ਜਿਹੜਾ ਉਹਨਾਂ ਸਿਰ ਚੜ੍ਹੇ ਕਰਜ਼ਿਆਂ ਦਾ ਵੀ ਆ ਜਿਹੜਾ ਕੋਈ ਵੀ ਹੱਲ ਆ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ ਹੈਗਾ। ਇੰਨਾ ਹੀ ਨਹੀਂ ਗਾ, ਪੰਜਾਬ ਦੇ ਵਿੱਚ ਜ਼ਮੀਨ ਆ ਜਿਹੜੀ ਉਹ ਬਹੁਤ ਜ਼ਿਆਦਾ ਮਾਇਨੇ ਰੱਖਦੀ ਤੇ ਅਜਿਹੇ ਸਮੇਂ ਦੇ ਵਿੱਚ ਜ਼ਮੀਨ ਦੇ ਨਾਲ ਹੀ ਬੰਦੇ ਦਾ ਰੁਤਬਾ ਜਿਹੜਾ ਉਹ ਕਿਤੇ ਨਾ ਕਿਤੇ ਮਿੱਥਿਆ ਜਾਂਦਾ ਹੈਗਾ ਤੇ ਪੰਜਾਬ ਦੇ ਦਲਿਤਾਂ ਦੇ ਕੋਲ ਜ਼ਮੀਨ ਵਾਲਾ ਇਸ਼ੂ ਵੀ ਆ ਜਿਹੜਾ ਇੱਕ ਵੱਡੀ ਚੁਣੌਤੀ ਬਣਿਆ ਹੋਇਆ। ਦਲਿਤਾਂ ਵੱਲੋਂ ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਦੀ ਨਿਰਵਿਘਨ, ਲੰਬੇ ਸਮੇਂ ਲਈ ਅਤੇ ਸਮੇਤ ਘੱਟ ਰੇਟਾਂ ਤੇ ਪ੍ਰਾਪਤੀ ਇੱਕ ਅਹਿਮ ਮਸਲਾ ਹੈ, ਜਿਸ ਦੀਆਂ ਤੰਦਾਂ ਕਮਜ਼ੋਰ ਅਤੇ ਛੋਟੀ ਕਿਸਾਨੀ ਇੱਕ ਅੱਧ ਏਕੜ ਤੋਂ ਪੰਜ ਏਕੜ ਤੱਕ ਦੀ ਰਾਖੀ ਨਾਲ ਵੀ ਜੁੜੀਆਂ ਹੋਈਆਂ ਹਨ, ਕਿਉਂਕਿ ਇਹ ਜ਼ਮੀਨ ਦੀ ਮੁੜ ਹੱਦਬੰਦੀ ਨੂੰ ਸਾਢੇ ਸਤਾਰਾਂ ਏਕੜ ਤੋਂ ਹੇਠਾਂ ਲਿਆਉਣ ਅਤੇ ਇਸ ਵਾਧੂ ਜ਼ਮੀਨ ਦੀ ਮੁੜ ਵੰਡ ਦਾ ਰਾਹ ਪੇਸ਼ ਕਰਦਾ ਹੈ।
ਜਿਸ ਤਰ੍ਹਾਂ ਸ਼ਾਦੀ ਹਰੀ ਵਿੱਚ ਦਲਿਤਾਂ ਤੇ ਜ਼ਬਰ ਕੀਤਾ ਗਿਆ ਹੈ, ਉਹ ਦਰਸਾਉਂਦਾ ਹੈ ਕਿ ਆਪ ਸਰਕਾਰ ਵੀ ਅਕਾਲੀ ਕਾਂਗਰਸੀ ਸਰਕਾਰ ਵਾਂਗ ਦਲਿਤਾਂ ਦੇ ਉਲਟ ਹੀ ਭੁਗਤ ਰਹੀ ਹੈ। ਇਸ ਹੱਕੀ ਅਮਲ ਨੂੰ ਸਿਰੇ ਤੱਕ ਲਿਜਾ ਕੇ ਜੇਤੂ ਬਣਾਉਣਾ ਪੰਜਾਬ ਦੀ ਜਮਹੂਰੀ ਲਹਿਰ ਲਈ ਇੱਕ ਗੰਭੀਰ ਚੁਣੌਤੀ ਹੋਵੇਗੀ। ਇਸ ਤੋਂ ਇਲਾਵਾ ਜੇਕਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਦੇਖਿਆ ਜਾਵੇ ਤਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਕਈ ਸਾਰੀਆਂ ਸਮੱਸਿਆਵਾਂ, ਕਿਉਂਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੇਕਰ ਕੋਈ ਸਮੱਸਿਆ ਵਾਪਰਦੀ ਹੈਗੀ ਹੈ ਤੇ ਅਸੀਂ ਆ ਜਿਹੜੇ ਉਹਨਾਂ ਸਮੱਸਿਆਵਾਂ ਤੋਂ ਆ ਜਿਹੜਾ ਅਛੋਹੇ ਨਹੀਂ ਰਹਿ ਸਕਦੇ। ਪਿਛਲੇ ਸਮੇਂ ਦੇ ਦੌਰਾਨ ਰੂਸ ਯੂਕਰੇਨ ਦਾ ਜੋ ਜੰਗ ਹੋਈ ਹੈਗੀ ਆ, ਉਸ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਤੇਲਾਂ ਦੀਆਂ ਕੀਮਤਾਂ ਵਧੀਆਂ, ਹੋਰ ਬਹੁਤ ਸਾਰੀਆਂ ਕੀਮਤਾਂ ਵਧੀਆਂ, ਜਿਸ ਦਾ ਅਸਰ ਆ ਜਿਹੜੀ ਸਾਡੇ ਭਾਰਤ ਦੀ ਅਰਥ ਵਿਵਸਥਾ ਦੇ ਉੱਤੇ ਵੀ ਆ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਅਤੇ ਸਾਡੇ ਲੋਕਾਂ ਨੂੰ ਅੱਜ ਇਹਨਾਂ ਚੁਣੌਤੀਆਂ ਦਾ ਵੀ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਇਸ ਤੋਂ ਇਲਾਵਾ ਗਾਜ਼ਾ ਪੱਟੀ ਦੇ ਵਿੱਚ ਜੋ ਕੁਝ ਹੋ ਰਿਹਾ ਹੈਗਾ, ਉਸ ਦੇ ਸੰਬੰਧੀ ਵੀ ਆ ਜਿਹੜਾ ਉਹ ਚੁਣੌਤੀਆਂ ਦੇ ਨਾਲ ਵੀ ਜਿਹੜਾ ਸਾਡੇ ਲੋਕਾਂ ਨੂੰ ਆ ਜਿਹੜਾ ਨਜਿੱਠਣ ਦੀ ਲੋੜ ਹੈਗੀ ਆ। ਇੰਨਾ ਹੀ ਨਹੀਂ ਗਾ, ਇਸ ਤੋਂ ਅੱਗੇ ਵੀ ਆ ਇਸ ਮੈਗਜ਼ੀਨ ਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਜੋ ਜੇਕਰ ਇਹ ਚੁਣੌਤੀਆਂ ਹੈਗੀਆਂ, ਕਿਉਂਕਿ ਸਾਮਰਾਜਵਾਦ ਦੀਆਂ ਇਹ ਪੇਸ਼ ਕੀਤੀਆਂ ਹੋਈਆਂ ਚੁਣੌਤੀਆਂ ਹੈਗੀਆਂ, ਉਸੇ ਵੱਲੋਂ ਹੀ ਆ ਜਿਹੜੀਆਂ, ਕਿਉਂਕਿ ਸਾਮਰਾਜ ਦੀ ਕੁੱਖ ਦੇ ਵਿੱਚੋਂ ਹੀ ਆ ਜਿਹੜੀਆਂ ਇਹ ਚੁਣੌਤੀਆਂ ਪਨਪ ਰਹੀਆਂ ਹੈ ਤੇ ਸਾਮਰਾਜ ਦੀ ਕੁੱਖ ਦੇ ਵਿੱਚੋਂ ਹੀ ਆ ਜਿਹੜਾ ਇਹ ਫਾਸ਼ੀਵਾਦੀ ਏਜੰਡਾ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਰਿਹਾ। ਤੇ ਨਾਲ ਹੀ ਇਸ ਮੈਗਜ਼ੀਨ ਦੇ ਵਿੱਚ ਆਖਰ ਦੇ ਉੱਤੇ ਇੱਕ ਉਮੀਦ ਵੀ ਆ ਜਿਹੜੀ ਉਹ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਦੋਂ ਲਿਖਦੇ ਹੈਗੇ ਕਿ ਸਾਮਰਾਜ ਆਪ ਸਿਰਜੇ ਵਿਰੋਧਾਂ ਤੋਂ ਮੁਕਤ ਨਹੀਂ ਹੋ ਸਕਦਾ, ਜੇ ਇਹ ਇੱਕ ਮਸਲਾ ਸੁਲਝਾਉਂਦਾ ਹੈ ਤਾਂ ਨਵੇਂ ਦੋ ਖੜ੍ਹੇ ਕਰ ਲੈਂਦਾ ਹੈ। ਹੁਣ ਸਾਡੇ ਨੌਜਵਾਨ ਵਿਦਿਆਰਥੀਆਂ ਲਈ ਕੈਨੇਡਾ ਅਤੇ ਆਸਟ੍ਰੇਲੀਆ ਦਾ ਪ੍ਰਵਾਸ ਹੋਰ ਮਹਿੰਗਾ ਹੋ ਰਿਹਾ ਹੈ। ਇਸ ਇਹ ਇਸ ਵਰਗ ਨੂੰ ਜਥੇਬੰਦ ਕਰਨ ਵਿੱਚ ਸਹਾਈ ਹੋ ਸਕਦਾ ਹੈ। ਫਾਸੀਵਾਦ ਜਿੰਨਾ ਵੀ ਮਰਜ਼ੀ ਭਿਆਨਕ ਹੋਵੇ, ਆਖਰ ਹਾਰ ਹੀ ਜਾਂਦਾ ਹੈ। ਇਸ ਦੀ ਹਾਰ ਲਈ ਸਾਧਨ ਵੱਖ-ਵੱਖ ਹੋ ਸਕਦੇ ਹਨ। ਇਸ ਕਰਕੇ ਇਸ ਕਰਕੇ ਦੇਸ਼ ਵਾਸੀਆਂ ਅਤੇ ਪੰਜਾਬੀ ਕਿਰਤੀਆਂ ਨੂੰ ਇਸ ਕਾਰਜ ਲਈ ਗੰਭੀਰ ਤਿਆਰੀ ਕਰਨੀ ਚਾਹੀਦੀ ਹੈ। ਸੋ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਅੱਖਾਂ ਖੋਲ੍ਹ ਕੇ ਆ ਜਿਹੜਾ ਧਰਮ ਆਧਾਰਿਤ ਜੋ ਰਾਜਨੀਤੀ ਕੀਤੀ ਜਾ ਰਹੀ ਹੈਗੀ ਆ, ਉਸ ਤੋਂ ਉੱਪਰ ਉੱਠਦੇ ਹੋਏ ਨਿਰੋਲ ਜੋ ਰਾਜਨੀਤਿਕ ਸਿਧਾਂਤ ਹੈਗੇ ਆ, ਜੋ ਲੋਕ ਹਿੱਤਾਂ ਦੀ, ਜੋ ਜਮਹੂਰੀਅਤ ਦੀ ਆ ਜਿਹੜੀ ਰਾਖੀ ਕਰਦੇ ਹੈਗੇ ਆ, ਉਹਨਾਂ ਸਿਧਾਂਤਾਂ ਦੀ ਜਿਹੜੀ ਰਾਜਨੀਤੀ ਪ੍ਰਤੀ ਆ ਜਿਹੜਾ ਉਹ ਸੁਚੇਤ ਹੋਣਾ ਚਾਹੀਦਾ। ਜਿੰਨਾ ਚਿਰ ਸਾਡੇ ਲੋਕ ਸੁਚੇਤ ਨਹੀਂ ਹੁੰਦੇਗੇ, ਓਨਾ ਸਮਾਂ ਕੋਈ ਵੀ ਆ ਜਿਹੜਾ ਇੱਕ ਰਾਜਨੀਤਿਕ ਆਗੂ ਆ ਜਿਹੜਾ ਉਹ ਵਿਸ਼ਨੂੰ ਅਵਤਾਰ ਬਣਾ ਕੇ ਆ ਜਿਹੜਾ ਸਾਡੇ ਉੱਤੇ ਆਪਦੇ ਜੋ ਵੀ ਨੀਤੀਆਂ ਹੈਗੀਆਂ ਥੋਪਦਾ ਰਹੂਗਾ ਤੇ ਸਾਡੇ ਲੋਕਾਂ ਨੂੰ ਉਸੇ ਤਰੀਕੇ ਨਾਲ ਦਬਾਇਆ ਜਾਂਦਾ ਰਹੂਗਾ। ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਕੁਛ ਕੁ ਹੱਦ ਤੀਕ ਤੁਸੀਂ ਵੀ ਇਹਨਾਂ ਗੱਲਾਂ ਬਾਰੇ ਗੰਭੀਰ ਤੌਰ ਦੇ ਉੱਤੇ ਚਰਚਾ ਕਰੋ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈਗੀ ਆ ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਲਾਜ਼ਮੀ ਕਰਨਾ, ਸਾਡੇ ਪੇਜ ਨੂੰ ਫੋਲੋ ਲਾਜ਼ਮੀ ਕਰ ਲੈਣਾ ਅਤੇ ਜੇਕਰ YouTube ਦੇ ਉੱਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੈਗੇ ਆ ਤਾਂ YouTube ਦੇ ਉੱਤੇ ਆ ਜਿਹੜਾ ਇਹ ਸਾਡੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਲਾਜ਼ਮੀ ਕਰ ਲੈਣਾ। ਦੂਸਰੀ ਗੱਲ ਇਹ ਵੀ ਹੈਗੀ ਆ ਕਿ ਲੋਕਾਂ ਦਾ ਅਦਾਰਾ, ਜੇਕਰ ਆਵਾਜ਼ ਲੋਕਾਂ ਦੀ ਅਸੀਂ ਬੁਲੰਦ ਕਰ ਰਹੇ ਹੈਗੇ, ਤੁਹਾਨੂੰ ਲੱਗਦਾ ਹੈਗਾ ਕਿ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਹੈਗੇ ਆ, ਤਾਂ ਤੁਹਾਡੇ ਤੋਂ ਜਿਹੜਾ ਕੁਛ ਕੁ ਆਰਥਿਕ ਸਹਿਯੋਗ ਦੀ ਵੀ ਅਸੀਂ ਮੰਗ ਕਰਦੇ ਹੈਗੇ ਆ। ਉਮੀਦ ਕਰਦੇ ਹੈਗੇ ਆ ਕਿ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ, ਕਿਉਂਕਿ ਕਾਫੀ ਮਿਹਨਤ ਕਰ ਰਹੇ ਆ। ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡਾ ਸਾਥ ਲਾਜ਼ਮੀ ਦਿਓਗੇ। ਇੰਨੀਆਂ ਗੱਲਾਂ ਦੇ ਨਾਲ ਮੈਂ ਬਲਰਾਜ ਮੌੜ ਤੁਹਾਡਾ ਬਹੁਤ ਬਹੁਤ ਧੰਨਵਾਦ।